ਸ੍ਰੀ ਅਕਾਲ ਬਾਈ, ਅੱਜ ਆਪਾਂ ਆਏਗੇ ਮਾਨਸਾ ਦੀ ਮੰਡੀ ਤੇ ਤੇ ਤੁਹਾਨੂੰ ਦਿਖਾਵਾਂਗੇ ਸਾਰੀਆਂ ਮੱਝਾਂ ਦੇ ਰੇਟ ਤੇ ਡਿਟੇਲ ਪੁੱਛ ਕੇ ਦੱਸਾਂਗੇ। ਜੇ ਕਿਸੇ ਮੇਰੇ ਭਰਾ ਨੇ ਵੀਡੀਓ ਘਰੇ ਬਣਵਾਉਣੀ ਹੋਵੇ, ਆਪਣਾ ਨੰਬਰ ਹੈਗਾ ਸਤਾਨਵੇਂ ਸੱਤ ਨੜਿਨਵੇਂ ਅਠਤਾਲੀ ਅਠਤਾਲੀ ਦੋ, ਕਦੋਂ ਮਰਜ਼ੀ ਫੋਨ ਕਰਿਓ, ਚੌਵੀ ਘੰਟੇ ਅਨਵੇਲੇਬਲ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਬਾਈ। ਕਿੰਨੇ ਸੂਏ ਬਾਈ ਇਹ? ਕਿੰਨੇ ਸੂਏ ਹੈਗੀ?
ਪਤਾ ਨਹੀਂ ਬਈ, ਉਹਨਾਂ ਦੀ ਹੈ।
ਕਿੰਨਾ ਦੀ ਆ? ਆ ਕਿੰਨੇ ਸੂਏ ਬਾਈ? ਆ ਕੱਟੀ ਝੋਟੀ ਪਹਿਲਾਂ ਨਾ ਗਈ। ਕਿੰਨਾ ਦੁੱਧ ਆ ਬਾਈ ਹਲੇ?
ਤਿੰਨ ਕੁ ਦਿਨਾਂ ਹੀ ਸੂਈ ਹੈ ਬਈ।
ਤਿੰਨ ਦਿਨ ਸੂਏ ਨੂੰ?
ਹਾਂ।
ਅੱਛਾ, ਉਹ ਬੋਲਾ ਕਿੰਨੇ ਦਾ ਦਿੱਤਾ?
ਹੋਊਗਾ ਬਈ ਅੱਠ।
ਅੱਠ ਲੀਟਰ। ਤਿੰਨ ਕੁ ਦਿਨ ਹੀ ਹੋਏ ਸੂਈ ਨੂੰ? ਕਿੰਨਾ ਮੁੱਲ ਕਰਦਾਗਾ? ਇੱਕ ਲੱਖ
ਆਪਾਂ ਹੀ ਇਹਦੇ ਯਾਰ
ਇੱਕ ਲੱਖ ਪੈਂਤੀ ਹਜ਼ਾਰ। ਲੈ ਮਿੱਤਰੋ, ਚੈੱਕ ਕਰ ਲਓ, ਸਿੰਗਾਂ ਸੁੰਗਾਂ ਦੀ ਪੂਰੀ ਕੁੰਡੀ ਹੈਗੀ।
ਕਰੇ ਤਿੰਨ ਪਹਿਲਣਾ ਹੋਰ ਵੀ ਨੇ ਬਾਈ।
ਤਿੰਨ ਕਰੇ?
ਹਾਂ।
ਕਿਉਂ ਰੇ ਲਿਆ?
ਨਾ ਕਰੇ।
ਅੱਛਾ, ਬਾਈ ਕੋਲ ਤਿੰਨ ਪਹਿਲਣਾ ਘਰੇ ਵੀ ਨੇ। ਇਹ ਕੱਟਾ ਕੀ ਕੱਟੀ ਆ ਬਾਈ?
ਕੱਟੀ ਬਾਈ।
ਕੱਟੀ ਆ ਮਗਰ।
ਸਾਰੀਆਂ ਥੱਲੇ ਕੱਟੀਆਂ ਨੇ।
ਠੀਕ।
ਤਿਆਰ ਆ।
ਪਹਿਲਣ ਥੱਲੇ।
ਪਹਿਲਣ ਥੱਲੇ।
ਠੀਕ ਆ, ਠੀਕ ਆ। ਕਿਹੜਾ ਪਿੰਡ ਹੈਗਾ? ਕੌਣ ਗੱਲ ਨੇ ਹੈਗੇ ਪਹਿਲਣ ਝੋਟੀ ਆਪਣੀ ਆ ਬਾਈ ਇਹ? ਆਪਣੀ ਆ ਬਾਈ ਇਹ? ਆਹ ਪਹਿਲਣ ਹੈਗੀ?
ਹਾਂ ਵੀਰੇ, ਹਾਂ ਵੀਰੇ। ਪਹਿਲਣ ਹੈ।
ਅੱਛਾ, ਕਿੰਨਾ ਦੁੱਧ ਆ ਬਾਈ?
ਦਸ ਕਿਲੋ ਗੋਲੀ ਤਿਆਰ ਆ।
ਦਸ ਕਿਲੋ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਪਰਸੋਂ ਸੂਈ ਆ।
ਪਰਸੋਂ ਸੂਈ ਆ, ਅੱਛਾ। ਕਰਦੀ ਆ?
ਘਰ ਦੀ ਆ।
ਅੱਛਾ, ਕੀ ਮੁੱਲ ਕਰਦਾਗਾ?
ਇੱਕ ਦਸ।
ਇੱਕ ਲੱਖ ਦਸ। ਮਗਰ ਕੱਟਾ ਬਾਈ ਇਹਦੇ? ਕੱਟੀ। ਹਾਂ ਮਿੱਤਰੋ, ਕੱਟੀ ਆ। ਸੰਗਾਂ ਸੁੰਗਾਂ ਦੀ ਪੂਰੀ ਓਕੇ ਆ। ਲੈ ਮਿੱਤਰੋ, ਚੈੱਕ ਕਰ ਲਓ। ਕਿੰਨਾ ਦੁੱਧ ਦੂ ਤੁਹਾਡੇ ਹਿਸਾਬ ਨਾਲ?
ਆਹਾ
ਬਾਈ ਦਸ ਤੋਂ ਬਾਰਾਂ ਕਰੂਗੀ ਹੁਣ, ਇਹਦੇ ਥੱਲੇ ਬੌਲਾ ਹੈ।
ਬਾਰਾਂ ਕਿਲੋ।
ਠੀਕ ਹੈ ਜੀ, ਠੀਕ ਆ ਬਾਈ।
ਦਸ ਕਿਲੋ ਬੋਲੀ ਆ।
ਠੀਕ ਆ ਬਾਬਾ, ਬਾਰਾਂ ਦੇ ਦੂ, ਤੇਰਾਂ ਦੇ ਦੂ। ਠੀਕ ਹੈ ਜੀ। ਸੁਣੋ ਇੱਕ ਮਿੰਟ, ਆ ਵੀ ਪਹਿਲਾਂ ਨਾ ਬਾਈ?
ਨਹੀਂ, ਦੂਜੇ ਹੀ।
ਇਹ ਦੂਜੇ ਸੂਏ ਆ ਗਏ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ? ਦਸ ਦਿਨ?
ਬਾਰਾਂ ਦਿਨ ਬਈ, ਤੇ ਸੋਲਾਂ ਕਿਲੋ ਦੁੱਧ ਹੈ ਇਹਦੇ ਥੱਲੇ।
ਸੋਲਾਂ ਕਿਲੋ, ਸੋਲਾਂ ਕਿਲੋ ਦੁੱਧ ਤਿਆਰ ਆ। ਚਵਾਈ ਚਬੂਈ ਦੀ ਕਿਵੇਂ ਬਾਈ?
ਭਾਈ ਦਾ ਫਿਰ ਮਾਂ ਦਾ ਪੁੱਤ ਕੀ ਪੁੱਛਦਾ।
ਅੱਛਾ,
ਕਿੰਨੇ ਵਰਗੀਆਂ ਧਾਰਾਂ।
ਠੀਕ ਆ। ਮਗਰ ਕੀ ਇਹਦੇ ਬਾਈ? ਮਗਰ ਇਹਦੇ ਕੱਟਾ ਗਾ। ਅੱਛਾ, ਇਹਦਾ ਮੁੱਲ ਕਿੰਨਾ ਕਰਦਾ ਬਾਈ?
ਤੀਹ ਕੀਤਾ ਬਈ ਮੁੱਲ।
ਇੱਕ ਲੱਖ ਤੀਹ ਹਜ਼ਾਰ ਰੁਪਇਆ। ਠੀਕ ਆ। ਮਿੱਤਰੋ, ਇਹ ਵੀ ਕਰਦੀ ਆ ਬਾਈ? ਠੀਕ ਆ, ਠੀਕ ਆ ਬਾਈ, ਠੀਕ ਆ। ਕਿੱਧਰ ਬਾਈ ਲਈ ਖੜੇ ਨੇ ਬਾਈ? ਕਿੰਨੇ ਸੂਏ ਇਹ? ਕਿੰਨੇ ਸੂਏ ਇਹ? ਤੀਜੇ। ਤੀਜੇ ਸੂਏ ਆ ਬਾਈ ਇਹ। ਲੱਗਦੀ ਪਹਿਲੇ ਦੂਜੀ ਆ ਯਾਰ।
ਮਗਰ ਕੀ ਆ ਬਈ ਇਹਦੇ? ਕੱਟੀ। ਅੱਛਾ, ਕਿੰਨੇ ਲੀਟਰ ਦੁੱਧ ਆ ਬਈ ਇਹ ਹਲੇ? ਅੱਛਾ, ਬਾਰਾਂ ਲੀਟਰ। ਕਿੰਨੇ ਦਿਨਾਂ ਦੀ ਸੂਈ ਹੋਈ ਆ? ਚਾਰ ਪੰਜ ਦਿਨ। ਠੀਕ ਆ ਬਈ। ਮੁੱਲ ਕੀ ਕਰਦਾ ਬਈ ਇਹਦਾ? ਡੇਢ ਲੱਖ। ਠੀਕ। ਨਾਮ ਕੀ ਆ ਬਈ ਤੇਰਾ? ਠੀਕ ਹੈ, ਪਿੰਡ ਚਲ ਚਾਹ ਹੁਣੀ ਲੈ ਕੇ ਆਏ ਸੀ ਮੂਰੇ। ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ। ਕਿਵੇਂ ਸੂਆ ਬਾਈ ਇਹ? ਆਹ ਤੀਜਾ। ਅੱਛਾ, ਕਿੰਨੇ ਲੀਟਰ ਦੁੱਧ ਆ ਬਾਈ? ਗਿਆਰਾਂ ਲੀਟਰ। ਗਿਆਰਾਂ ਲੀਟਰ। ਮਗਰ ਬਈ ਇਹਦੇ ਕੀ ਆ? ਮਗਰ ਕੱਟਾ ਗਾ। ਮੁੱਲ ਕਿੰਨਾ ਕਰਦਾ ਬਈ ਇਹਦਾ? ਇੱਕ ਦਸ। ਕਿੰਨੇ ਦਿਨ ਹੋ ਗਏ ਸੂਈ ਨੂੰ? ਠੀਕ। ਕੀ ਨਾਮ ਆ ਬਈ ਤੇਰਾ? ਗੁਰਮੇਲ ਸਿੰਘ ਨੰਬਰਦਾਰ, ਪਿੰਡ ਜਲੂਰ। ਠੀਕ ਆ। ਕਿੰਨੇ ਸੂਏ ਜੀ ਇਹ?
ਦੂਜੇ ਸੂਏ, ਦੂਜੇ ਸੂਈ ਹੁਣ ਜੀ।
ਅੱਛਾ ਜੀ, ਕਿੰਨਾ ਦੁੱਧ ਆ ਜੀ ਇਹ ਥੱਲੇ?
ਇਹ ਤੇ ਹੈਗਾ ਚੌਦਾਂ ਲੀਟਰ।
ਅੱਛਾ, ਕਿੰਨੇ ਦਿਨ ਹੋ ਗਏ ਸੂਈ ਨੂੰ ਜੀ? ਚਵਾਈ ਦੀ ਕਿਵੇਂ ਆ ਬਾਈ ਇਹ? ਮਗਰ ਇਹਦੇ ਕੀ ਹੈਗਾ ਬਾਈ? ਕੱਟੀ ਕੇ ਮਗਰ ਇਹਦੇ ਕੱਟਾ। ਅੱਛਾ, ਕੀ ਮੁੱਲ ਕਰਦੇ ਹੋ ਬਾਈ?
ਮੁੱਲ ਇੱਕ ਵੀਹ।
ਇੱਕ ਲੱਖ ਵੀਹ ਹਜ਼ਾਰ। ਠੀਕ। ਦੱਸੀ ਗਈ ਆ।
ਇੰਨਾ ਜ਼ਿਆਦਾ ਲਾ ਕੋਈ ਯਾਰ ਮੈਨੂੰ ਇਹ।
ਆਹੀਂ ਦੱਸ ਦੇ, ਕਿੰਨੇ ਸੂਏ ਆ ਬਾਈ ਇਹ?
ਇਹ ਪਹਿਲਣ।
ਇਹ ਪਹਿਲਣ ਹੈਗੀ। ਕਿੰਨੇ ਲੀਟਰ ਦੁੱਧ ਹੋਏ ਥੱਲੇ ਬਾਈ? ਮਗਰ ਇਹਦੇ ਬਾਈ? ਮਗਰ ਇਹਦੇ ਕੱਟਾ ਗਾ। ਦੁੱਧ ਕਿੰਨਾ ਸੀ ਬਾਈ? ਉਧਰ ਨੌਂ ਲੀਟਰ। ਮੁੱਲ ਕਿੰਨਾ ਕਰਦਾ ਬਾਈ ਇਹਦਾ? ਪੂਰਾ ਲੱਖ ਕਰ। ਲੈ ਵੀ ਦੋਸਤੋ, ਅੱਜ ਆਪਾਂ ਖੜੇ ਆਂਗੇ ਮਾਨਸਾ ਦੀ ਮੰਡੀ ਤੇ ਤੇ ਪੂਰੇ ਚੰਗੇ ਚੰਗੇ ਨਗ ਦਿਖਾਵਾਂਗੇ ਤੁਹਾਨੂੰ ਆਪਾਂ। ਕਿੰਨੇ ਸੂਏ ਬਾਈ ਇਹ? ਬਾਈ ਬਾ ਬਾਈ ਬੰਨ ਦੇ, ਬੰਨ ਦੇ। ਲੈ ਮਿੱਤਰੋ, ਤੁਹਾਨੂੰ ਪਹਿਲਾਂ ਨਾ ਬਾਈ ਹੈ।
ਪਹਿਲਣ ਜੀ ਇਹ? ਪਹਿਲਣ।
ਦੂਜਾ ਸੂਆ ਜੀ।
ਦੂਜਾ ਸੂਆ। ਕੈ ਦਿਨ ਹੋ ਗਏ ਸੂਈ ਨੂੰ ਜੀ?
ਸੂਈ ਨੂੰ ਹੋ ਗਏ ਪੰਜ ਦਿਨ।
ਪੰਜ ਦਿਨ, ਅੱਛਾ। ਮਗਰ ਜੀ ਇਹਦੇ ਕੀ ਹੈਗਾ?
ਮਗਰ ਦੇਖ ਲੈਂਦੇ, ਮਗਰ ਕੱਟਾ ਜੀ।
ਮਗਰ ਇਹਦੇ ਕੱਟਾ ਗਾ, ਅੱਛਾ। ਤੇ ਦੁੱਧ ਕਿੰਨਾ ਦੱਸਿਆ ਜੀ ਇਹਦਾ?
ਦੁੱਧ ਚੌਦਾਂ ਕਿਲੋ।
ਚੌਦਾਂ ਕਿਲੋ। ਡਿਮਾਂਡ ਕਿੰਨੀ ਕਰਦੇ ਹੋ ਜੀ?
ਇੱਕ ਤੀਹ।
ਮਾਨ ਤਾਨ ਥੋੜਾ ਘਣਾ ਜੀ?
ਕਰਾਂਗੇ ਪੂਰਾ ਕੱਟੇ ਦੇ ਮਾਨਤਾਨ।
ਠੀਕ ਆ। ਲੈ ਮਿੱਤਰੋ, ਨਾਮ ਕੀ ਹੈ ਜੀ ਆਪਣਾ?
ਕਾਲਾ ਸਿੰਘ।
ਠੀਕ। ਲੈ ਮਿੱਤਰੋ, ਮਾਨਸਾ ਦੀ ਮੰਡੀ ਤੇ ਖੜੇ ਆਂਗੇ। ਹੋਰ ਵੀ ਨਗ ਲੈ ਕੇ ਆਏ ਬਾਈ ਕਿ ਇਹੀ ਇੱਕ? ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਕਿਵੇਂ ਸੂਏ ਬਾਈ ਇਹ? ਦੂਜੇ ਸੂਏ, ਅੱਛਾ, ਦੂਜੇ ਸੂਏ ਆ ਬਾਈ। ਚਵਾਈ ਕਿਵੇਂ ਆ ਬਾਈ ਇਹਦੀ? ਪੂਰੀ ਵਧੀਆ। ਮਗਰ ਇਹਦੇ ਬਾਈ?
ਕੱਟਾ।
ਮਗਰ ਇਹਦੇ ਕੱਟਾ ਗਾ, ਅੱਛਾ। ਕਿੰਨੇ ਲੀਟਰ ਦੁੱਧ ਆ ਬਾਈ ਇਹਦੇ?
ਪੰਦਰਾਂ ਲੀਟਰ।
ਪੰਦਰਾਂ ਲੀਟਰ, ਅੱਛਾ।
ਘਰ ਦੀ ਝੋਟੀ।
ਘਰ ਦੀ ਝੋਟੀ ਹੈਗੀ। ਬਾਕੀ ਤੁਸੀਂ ਸਿੰਗ ਸੁੰਗ ਚੈੱਕ ਕਰ ਲਓ। ਮੁੱਲ ਕਿੰਨਾ ਕਰਦਾ ਬਾਈ ਇਹਦਾ?
ਇੱਕ ਚਾਲੀ।
ਇੱਕ ਲੱਖ ਚਾਲੀ ਹਜ਼ਾਰ। ਮਾਨ ਤਾਨ ਬਾਈ ਕਿੰਨਾ ਕਰ ਦੇਗਾ? ਮਾਨ ਤਾਨ ਵਧੀਆ ਕਰ ਦੇਗਾ। ਦੇਖੀ ਬਾਈ, ਦੇਖੀ। ਚਲ ਕੋਈ ਨਾ, ਕੋਈ ਨਾ, ਇਹ ਤਾਂ ਕੀ ਹੁੰਦਾ। ਲੈ ਮਿੱਤਰੋ, ਕੀ ਨਾਮ ਆ ਬਾਈ ਆਪਣਾ? ਰਿੰਕੂ। ਹੀਰੋ ਕਾਲਾ ਕਮਾਂਡੀ ਪਿੰਡ ਦੀ ਆ ਫਿਰ। ਕੀ ਨਾਮ ਆ ਬਾਈ? ਅੱਛਾ, ਕੈ ਨਗ ਲੈ ਕੇ ਆਏ ਬਾਈ? ਅੱਛਾ, ਕਿੰਨੇ ਸੂਏ ਆ ਬਾਈ ਇਹ? ਤੀਜੇ ਸੂਏ ਆ, ਅੱਛਾ। ਦੁੱਧ ਕਿੰਨਾ ਬਾਈ ਥੱਲੇ? ਬਾਰਾਂ ਕਿਲੋ। ਮਗਰ ਇਹਦੇ ਬਾਈ? ਮਗਰ ਇਹਦੇ ਕੱਟਾ। ਚਵਾਈ ਚਬੂਈ ਦੀ ਕਿਵੇਂ ਆ? ਕਿੰਨਾ ਟਾਈਮ ਹੋਇਆ? ਦਸ ਪੰਦਰਾਂ ਦਿਨ, ਅੱਛਾ।
ਉਹ ਅਗਰਾ ਓਏ।
ਮੁੱਲ ਕਿੰਨਾ ਕਰਦਾ ਬਾਈ? ਮੁੱਲ ਇੱਕ ਲੱਖ ਪੰਦਰਾਂ ਹਜ਼ਾਰ। ਠੀਕ ਆ ਬਾਈ, ਠੀਕ ਆ।
ਭੈਣ ਚੋਦ ਉੱਥੇ ਪਿਆ।
ਕੀ ਨਾਮ ਆ ਬਾਈ? ਕੀ ਨਾਮ ਹੈਗਾ?
ਰਾਮਣ ਦੀ।
ਅੱਛਾ, ਕਿੰਨੇ ਸੂਏ ਆ ਬਾਈ ਇਹ?
ਹੈ ਚੌਥੇ ਸੂਏ ਬਈ, ਐਵੇਂ ਗੱਪ ਮਾਰੀ।
ਅੱਛਾ, ਚੌਥੇ ਸੂਏ ਆ ਅੱਗੇ। ਕਿੰਨੇ ਲੀਟਰ ਦੁੱਧ ਹੈਗਾ? ਕਿੰਨੇ ਲੀਟਰ?
ਚੌਦਾਂ ਲੀਟਰ ਦਿੰਦੀ ਸੀ ਪਰ।
ਹੁਣ
ਇਹਦੀ ਘੱਟ ਆ ਥੋੜਾ ਐਵੇਂ ਗੱਪ।
ਅੱਛਾ ਅੱਛਾ। ਮਗਰ ਇਹਦੇ ਬਾਈ?
ਕੱਟੀ ਹੈ।
ਮਗਰ ਇਹਦੇ ਕੱਟੀ, ਅੱਛਾ। ਮੁੱਲ ਕਿੰਨਾ ਕਰਦਾ ਬਾਈ?
ਹੈ ਇੱਕ ਵੀਹ।
ਇੱਕ ਲੱਖ ਵੀਹ ਹਜ਼ਾਰ। ਲੈ ਮਿੱਤਰੋ, ਮੱਝ ਪੂਰੀ ਰਾਜੀ ਆ, ਚੌਥੇ ਸੂਏ ਆ ਗਈ। ਮਾਨ ਤਾਨ ਥੋੜਾ ਘਣਾ ਕਰ ਦੋਗੇ ਹੈ? ਠੀਕ ਹੈ, ਠੀਕ ਹੈ ਬਾਈ। ਥੋੜਾ ਜਿਹਾ ਸੰਗ ਨੇ, ਮਾਨ ਤਾਨ ਕਹਿੰਦੇ ਕਰ ਦਾਂਗੇ, ਕੋਈ ਚੱਕਰ ਨਹੀਂਗਾ। ਚਵਾਈ ਚੂਈ ਕਿਵੇਂ ਬਾਈ ਦੀ? ਠੀਕ ਆ, ਕਰਦੀ ਮੱਝ?
ਹਾਂ, ਕਰ ਦੀ।
ਠੀਕ ਆ ਬਾਈ, ਠੀਕ ਆ, ਠੀਕ।
ਮਿੱਤਰੋ, ਮਾਨਸਾ ਮੰਡੀ ਤੇ ਖੜਿਆ, ਤੁਹਾਨੂੰ ਇੱਕ ਦਿਖਾਉਣੇ ਆ ਝੋਟੀ। ਤੇ ਕਿੰਨੇ ਸੂਆ ਬਾਈ ਇਹ?
ਪਹਿਲੇ
ਭਲੂਣ ਝੋਟੀ ਹੈ ਜਮਾ ਪਹਿਲੇ ਸੂਏ। ਕਹਿ ਦਿਨ ਹੋ ਗਏ ਬਾਈ ਸੂਈ ਨੂੰ?
ਹੋ ਗਿਆ ਹਫ਼ਤਾ ਇੱਕ।
ਇੱਕ ਹਫਤਾ ਹੋ ਗਿਆ, ਸੱਤ ਅੱਠ ਦਿਨ। ਆ ਜਾ ਬਾਈ ਮੁੜ। ਪਹਿਲਾਂ ਨੂੰ ਝੋਟੀ ਆ ਗਈ। ਦੁੱਧ ਕਿੰਨਾ ਕੱਢਿਆ ਬਈ ਇਹਨੇ?
ਤੇਰਾਂ ਕਿਲੋ ਤਿਆਰ ਆ।
ਤੇਰਾਂ ਕਿਲੋ। ਲੈ ਮਿੱਤਰੋ, ਤੇ ਬਈ ਇਹਦਾ ਮੁੱਲ ਕਿਵੇਂ, ਕਿੰਨਾ ਕਰਦਾ?
ਇਹਦਾ ਮੁੱਲ ਇੱਕ ਵੀਹ ਕਰਦੇ ਆ।
ਇੱਕ ਲੱਖ ਵੀਹ ਹਜ਼ਾਰ। ਬਾਕੀ ਮੌਕੇ ਥੋੜਾ ਘਣਾ ਮਾਨਤਾਨ।
ਇੱਕ ਦਸ ਦੀ ਹਾਂ ਨਾ ਇਹਦੀ।
ਠੀਕ ਆ ਬਾਈ, ਠੀਕ ਆ। ਚਵਾਈ ਚਵੂਈ ਪੂਰੀ ਵਧੀਆ?
ਤੇ ਜਮਾ ਫਾਸਟ।
ਠੀਕ ਆ। ਲੈ ਮਿੱਤਰੋ, ਸਿੰਗ ਸੁੰਗ ਚੈੱਕ ਕਰ ਲਓ ਤੁਸੀਂ, ਜਮਾ ਠੰਡੀ ਸੀਲ ਹੈਗੀ ਬਾਈ।
ਚਾਰ ਦੰਦ ਆ।
ਠੀਕ ਆ, ਠੀਕ ਆ। ਕੀ ਨਾਮ ਆ ਬਾਈ ਤੇਰਾ?
ਕੁਲਵੰਤ ਸਿੰਘ, ਪਿੰਡ ਦਾਰਾਪੁਰ ਫਰੀਦਕੋਟ।
ਪਿੰਡ? ਠੀਕ ਆ, ਠੀਕ ਆ। ਫਰੀਦਕੋਟ ਤੋਂ ਆਇਆ ਬਾਈ। ਸਿੱਧਾ ਸਕੀਨ ਲੱਗਦਾ ਐਡੀ ਦੂਰੋਂ ਆਇਆ ਜਿਹੜਾ। ਠੀਕ ਆ। ਲੈ ਮਿੱਤਰੋ, ਤੁਹਾਨੂੰ ਮਾਨਸਾ ਦੀ ਮੰਡੀ ਦੀ ਅੱਜ ਸਾਰਿਆਂ ਨੂੰ ਓਏ ਸਾਰਿਆਂ ਨੂੰ ਵੱਡੀ ਮੱਝ ਦਿਖਾਉਣੇ ਹੈਗੇ। ਕਿੰਨੇ ਲੀਟਰ ਦੁੱਧ ਹੋਊ ਬਾਈ ਇਹ ਥੱਲੇ? ਸੋਲਾਂ ਲੀਟਰ। ਠੀਕ ਹੈ। ਕਿੰਨੇ ਸੂਏ ਬਈ ਇਹ?
ਸੂਆ ਇਹਦਾ ਪੰਜਵਾਂ ਜੀ।
ਸੂਏ ਇਹਦਾ ਪੰਜਵਾਂ। ਮਗਰ ਬਈ ਇਹਦੇ?
ਮਗਰ ਕੱਟੀ ਹੈ ਜੀ।
ਮਗਰ ਇਹਦੇ ਕੱਟੀ ਆ ਨੀਲੀ ਰਾਵੀ ਦੀ। ਤੁਹਾਨੂੰ ਦਿਖਾਉਣੇ ਆਪਾਂ ਮੂਹਰੋਂ ਬਈ। ਕਿੰਨੇ ਦਿਨ ਹੋ ਗਏ ਬਈ ਸੂਈ ਨੂੰ?
ਰਾਤ ਸੂਈ ਆ ਬਈ।
ਅੱਛਾ, ਰਾਤ ਸੂਈ ਹੈ। ਠੀਕ ਆ, ਠੀਕ ਆ। ਕੀ ਮੁੱਲ ਕਰਦਾ ਬਈ ਇਹਦਾ? ਇੱਕ ਲੱਖ ਪੰਜ ਹਜ਼ਾਰ। ਬਾਕੀ ਮੌਕੇ ਤੇ ਮਾਨਤਾਨ ਬਾਈ। ਠੀਕ ਆ। ਆ ਝੋਟੀ ਵੀ ਆਪਣੀ ਆ?
ਇਹ ਆਪਣੀ।
ਇਹ ਤੇਰੀ ਆ? ਇਹ ਕਿੰਨੇ ਸੂਏ ਬਾਈ?
ਇਹ ਦੂਜਾ ਜੀ।
ਇਹ ਦੂਜੇ ਸੂਏ। ਅੱਛਾ, ਕਿੰਨੇ ਲੀਟਰ ਦੁੱਧ ਆ?
ਇਸ ਦੇ ਹੈਗੇ ਸੀ ਬਾਰਾਂ ਤੇਰਾਂ ਲੀਟਰ ਪਹਿਲੇ।
ਅੱਛਾ, ਹੁਣ ਇਹਨੇ ਸੂਣਾਗਾ?
ਹੁਣ ਸੂਆ
ਕਾਹ ਦਿਨ ਰਹਿ ਗਏ?
ਦੋ ਮਹੀਨੇ ਪਏ।
ਦੋ ਮਹੀਨੇ ਪਏ। ਠੀਕ ਆ, ਠੀਕ ਆ, ਠੀਕ ਆ। ਮੁੱਲ ਕਿੰਨਾ ਕਰਦਾ ਬਾਈ?
ਮੁੱਲ ਲੱਖ।
ਪੂਰਾ ਲੱਖ ਕਰਦਾ। ਤੁਹਾਨੂੰ ਮੂਹਰੋਂ ਦਿਖਾਉਂਦੇ ਆ ਬਾਈ। ਹਾਂ, ਖੋਲ ਕੇ ਦਿਖਾ ਦੇ, ਬਾਲੀ ਵਧੀਆ ਗੱਲ ਆ। ਸਿੰਗਾ ਸੁੰਗ ਦੇਖ ਲਓ ਮਿੱਤਰੋ, ਪੂਰਾ ਕੁੰਡਾ ਹੈਗਾ ਪੂਰਾ। ਬਾਕੀ ਪੂਰੀ ਰਾਜੀ ਝੋਟੀ ਹੈਗੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮਾਨਸਾ ਮੰਡੀ ਤੇ ਖੜੇ ਹੈਗੇ। ਲੈ ਬੰਨ ਦੇ।
ਅਸੀਂ ਤਾਂ ਜਾਇਜ਼ ਕੀਤਾ।
ਬਾਕੀ ਸਾਊ ਸੀਲ ਪੂਰੀ ਹੈਗੀ।
ਕੋਈ ਕਮੀ ਨਹੀਂ ਆਊ, ਕੋਈ ਕਮੀ ਨਹੀਂ ਆਊ।
ਹੈ? ਕੋਈ ਕਮੀ ਨਹੀਂ ਆਊ ਬਾਈ ਕਹਿੰਦਾ, ਫੁੱਲ ਗਾਰੰਟੀ ਹੈਗੀ।
ਹਾਂ ਜੀ, ਫੁੱਲ ਗਰੰਟੀ।
ਵਪਾਰ ਦਾ ਕੰਮ ਆ ਕਿ ਘਰ ਦੀ ਆ ਬਾਈ ਇਹ?
ਆਪਣੀ ਘਰ ਦੀ ਹੈ ਜੀ।
ਠੀਕ ਆ ਠੀਕ ਆ। ਬਾਈ ਕਹਿੰਦਾ ਘਰ ਦੀ ਮੱਝ ਹੈਗੀ।
ਰਤੀਆ, ਰਤੀਆ ਪਿੰਡ ਹੈ ਜੀ।
ਰਤੀਆ,
ਹਾਂ ਜੀ, ਪਾਣੀ।
ਠੀਕ ਆ। ਪਾਣੀ ਆ ਗਿਆ ਤਾਂ ਕਰਕੇ।
ਹੋਰ ਕੀ ਵੇਚਣ ਵਾਲੀ ਸੀ?
ਹਾਂ, ਇਹ ਤਾਂ ਗੱਲ ਹੈਗੀ ਆ। ਬਾਈ ਕਹਿੰਦਾ ਪਾਣੀ ਆ ਗਿਆ, ਨਹੀਂ ਕਹਿੰਦਾ ਕੋਈ ਚੀਜ਼ ਇਹ ਵੇਚਣ ਵਾਲੀ ਨਹੀਂ ਹੈਗੀ। ਮਿੱਤਰੋ, ਮਾਨਸਾ ਮੰਡੀ ਤੇ ਖੜੇ ਆਂਗੇ, ਤੁਹਾਨੂੰ ਮੱਝ ਦਿਖਾਉਣੇ ਆਂਗੇ। ਥਣ ਥੁਣ ਪੂਰੇ ਓਕੇ ਨੇਗੇ। ਕਿੰਨੇ ਸੂਏ ਬਾਈ ਇਹ? ਪਹਿਲਣ ਸੂਈ ਆ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? ਦਸ ਦਿਨ। ਅੱਛਾ, ਕਿੰਨੇ ਲੀਟਰ ਦੁੱਧ ਆ ਬਾਈ? ਦਸ ਦਿਨਾਂ ਦੀ ਸੂਈ ਆ, ਦਸ ਲੀਟਰ ਹੀ ਦੁੱਧ ਹੈਗਾ। ਮਗਰ ਬਾਈ ਇਹਦੇ? ਮਗਰ ਇਹਦੇ ਕੱਟਾ ਬਈ ਨੀਲੀ ਰਾਵੀ ਦਾ। ਮੁੱਲ ਕਿੰਨਾ ਕਰਦਾ ਬਾਈ? ਪਚਾਸੀ ਹਜ਼ਾਰ, ਠੀਕ ਆ ਬਈ, ਜਾਇਜ਼ ਜਿਹਾ ਮੁੱਲ ਕਰਦਾਗਾ। ਚਬਾਈ ਚਬੂਈ ਪੂਰੀ ਓਕੇ ਬਾਈ? ਕਰਦੀ ਆ? ਅੱਛਾ, ਲਈ ਹੋਈ ਆ, ਠੀਕ ਆ ਬਾਈ। ਬਾਈ ਕਹਿੰਦਾ ਚਬਾਈ ਚਬੂਈ ਦੀ ਆਪਣੀ ਪੂਰੀ ਓਕੇ ਦੀ ਗਾਰੰਟੀ ਆ। ਬਾਕੀ ਥਣ ਥੁਣ ਚੈੱਕ ਕਰ ਲਓ ਤੁਸੀਂ। ਆ ਤੁਹਾਨੂੰ ਦਿਖਾਉਣੇ ਹੈਗੇ ਇੱਕ ਬਾਬਾ ਪੂਰੀ ਵਧੀਆ ਝੋਟੀ ਲਾ ਲਓ, ਮੱਝ ਲਾ ਲਓ, ਲਈ ਫਿਰਦਾਗਾ। ਕਰਦੇ ਆਪਾਂ ਗੱਲਬਾਤ। ਬਾਬਾ ਜੀ, ਕਿੰਨੇ ਸੂਏ ਜੀ ਇਹ? ਕਿੰਨੇ ਸੂਏ ਜੀ ਇਹ?
ਆਹ ਇਹ ਚੀਜ਼ ਹੈ।
ਹਾਂ, ਤੀਜੇ ਸੂਏ, ਠੀਕ ਆ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਮਸਾ ਹੋ ਗਏ ਬੰਦੇ ਵੀ ਨੰਗ ਲਾ ਲਾ।
ਅੱਛਾ, ਮਹੀਨਾ ਕੁ ਲਾ ਲਾ। ਦੁੱਧ ਕਿੰਨਾ ਜੀ ਇਹ ਹਲੇ?
ਲੈ ਕੇ ਚੌਦਾਂ ਕਿਲੋ ਹੁਣ।
ਚੌਦਾਂ ਕਿਲੋ, ਠੀਕ ਆ। ਪਿਓਰ ਵੀਰੋ ਮੋਰਾ ਨਸਲ ਦੀ ਹੈਗੀ ਹੈਗੀ।
ਹਾਂ, ਮੋਰੇ ਨਸਲ ਦੀ ਜੀ।
ਹਾਂ ਜੀ ਹਾਂ। ਤੇ ਬਾਬਾ ਮੁੱਲ ਕਿੰਨਾ ਕਰਦਾ ਇਹਦਾ? ਕੋਈ ਨਾ ਸੋਚ ਕੇ ਦੱਸ ਦੋ, ਉਹਦਾ ਕੱਟ ਦਿੰਦੇ ਆਪਾਂ।
ਚਾਦਰ ਦਾ ਬੜਾ।
ਬੁੜਾ ਨਹੀਂ ਉਹ ਬਾਬਾ ਕੇ, ਇੱਜ਼ਤ ਦੇਣੀ ਸਿੱਖੋ ਮਾੜੀ ਜੀ। ਮੁੱਲ ਕਿੰਨਾ ਕਰਦੇ ਜੀ?
ਮੱਲ ਡੂੜ।
ਡੇਢ ਲੱਖ ਰੁਪਇਆ, ਠੀਕ ਹੈ ਜੀ। ਪਿੰਡ ਕਿਹੜਾ ਆਪਣਾ?
ਪਿੰਡ ਰੋੜਕੀ।
ਰੋੜਕੀ, ਠੀਕ ਹੈ ਠੀਕ। ਸੀਲ ਪੂਰੀ ਆ ਬਾਬਾ?
ਮੈਂ ਕਿਹਾ ਕੀ ਪੁੱਛਦਾ।
ਲੰਘ ਜਾ ਕੋਲ ਦੀ। ਲੈ ਮਿੱਤਰੋ, ਥਣ ਚੱਡਾ ਚੈੱਕ ਕਰ ਲਓ। ਬਾ ਮੱਝ ਲੈ ਕੇ ਆਇਆਗਾ। ਇਹ ਕਿੰਨੇ ਸੂਏ ਜੀ? ਕਿੰਨੇ ਸੂਏ ਜੀ ਇਹ? ਤੀਜੀ। ਅੱਛਾ, ਸੂਣਾ ਕਿ ਸੂਈ? ਸੂਈ ਹੋਈ ਆ ਬਾਈ। ਕਿੰਨੇ ਦਿਨ ਹੋ ਗਏ? ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਅੱਠ ਦਿਨ ਹੋ ਗਏ ਜੀ।
ਸੂਈ ਨੂੰ ਅੱਠ ਦਿਨ ਹੋ ਗਏ। ਦੁੱਧ ਕਿੰਨਾ ਆਈ ਹੈ ਹਲੇ ਦੁੱਧ?
ਦੁੱਧ ਬਾਰਾਂ ਕਿਲੋ।
ਬਾਰਾਂ ਕਿਲੋ। ਮਗਰ ਕੱਟਾ ਕੀ ਕੱਟੀ? ਠੀਕ ਹੈ। ਇਹਦਾ ਮੁੱਲ ਕਿੰਨਾ ਕਰਦੇ ਹੋ ਜੀ? ਇੱਕ ਲੱਖ ਦਸ ਹਜ਼ਾਰ। ਬਾਕੀ ਮੌਕੇ ਤੇ ਮਾਨ ਤਾਨ ਥੋੜਾ ਕਣਾ ਜੀ।
ਮਾਨਤਾਨ ਕਰਦੇ।
ਠੀਕ ਆ ਮਿੱਤਰੋ, ਮਾਨਸਾ ਦੀ ਮੰਡੀ ਤੇ ਖੜੀ ਆ ਝੋਟੀ ਤੇ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ। ਕਿਵੇਂ ਸੂਈ ਆ ਬਾਈ ਇਹ?
दूसरे प्यार की भाई।
ਦੂਸਰੇ ਸੂਈ ਹੋਈ ਆ। ਠੀਕ ਆ। ਕਿੰਨੇ ਲੀਟਰ ਦੁੱਧ ਆ ਬਾਈ ਥੱਲੇ? ਚੌਦਾਂ ਲੀਟਰ ਦੁੱਧ ਹੈਗਾ। ਮਗਰ ਬਈ ਇਹਦੇ ਕੀ ਹੈਗਾ? ਮਗਰ ਇਹਦੇ ਕੱਟੀ ਆ।
रात ब्याही है।
ਰਾਤ ਸੂਈ ਆ।
ब्याही है, हाँ सुई है।
ਇਹ ਕਹਿੰਦਾ ਵਿਆਹੀ ਆ, ਮੈਂ ਕਿਹਾ ਸੂਈ ਆ।
वो पंजाबी में हरियाणी
ਹਾਂ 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 ਹਾਂ। ਕਿੱਥੋਂ ਆਇਆ? ਕੈਂਥਲ ਤੋਂ? ਅੱਛਾ ਅੱਛਾ ਅੱਛਾ, ਠੀਕ ਆ। ਰਾਤ ਇਹ ਕਹਿੰਦਾ ਵਿਆਹੀ ਆ, ਆਪਾਂ ਕਹਿੰਦੇ ਸੂਈ ਆ। ਠੀਕ ਆ। ਕਿੰਨਾ ਮੁੱਲ ਕਰਦਾ ਬਾਈ?
एक पीस।
ਇੱਕ ਲੱਖ ਤੀਹ ਹਜ਼ਾਰ ਰੁਪਇਆ। ਹਰਿਆਣੇ ਦੀ ਮੱਝ ਹੈਗੀ। ਚਬਾਈ ਚਬੂਈ ਦੀ ਕਿਵੇਂ ਆ ਬਾਈ? ਬੰਬ।
एक नंबर की है।
ਠੀਕ ਆ, ਠੀਕ ਆ। ਬਾਈ ਕਹਿੰਦਾ ਇੱਕ ਨੰਬਰ ਦੀ ਹੈਗੀ।
किसी नंबर की बिठा पर लगाई नहीं बिठा दी नीचे बालक ने बिठा दिए।
ਲਗਾ, ਅੱਛਾ ਬਾਲਕ ਨੂੰ, ਠੀਕ ਆ। ਬਾਈ ਕਹਿੰਦਾ ਭਾਵੇਂ ਜਵਾਕ ਚੋਈ ਜਾਣ, ਆਪਾਂ ਤੁਹਾਨੂੰ ਟਰਾਂਸਲੇਟ ਕਰਕੇ ਦੱਸਿਆਗਾ। ਇਹ ਕਹਿੰਦਾ ਬਾਲਕ ਚੋਈ ਜਾਣ। ਕੀ ਨਾਮ ਆ ਬਾਈ ਆਪਣਾ?
गुरी की।
ਗੁਰੀ।
गुरी।
ਠੀਕ। ਕਿਵੇਂ ਸੂਈ ਆ ਬਾਈ ਇਹ?
ਪਹਿਲਾਂ ਖਾਲੀ ਪਏਗੀ, ਪਹਿਲਣ ਸੂਈ।
ਪਹਿਲਣ, ਠੀਕ ਹੈ। ਕੈ ਦਿਨ ਹੋ ਗਏ ਸੂਈ ਨੂੰ?
ਸੂਣ ਵਾਲੀ ਹੈ ਜੀ ਭਾਜੀ।
ਅੱਛਾ, ਸੂਣ ਵਾਲੀ ਆ। ਆਹ ਕੱਟਾ ਕਿਸੇ ਦਾ ਹੋਰ?
ਉਸ ਭਾਈ ਦਾ ਆ ਪਹਿਲਣ ਸੂਣ ਹੈ ਜੀ, ਸਤਾਈ ਨੂੰ ਦਿਨ ਪੂਰੇ ਹੋਣਗੇ, ਹਫਤਾ ਹੋਰ ਪਿਆ ਤੇ ਸੂਣ ਨੂੰ।
ਅੱਛਾ ਅੱਛਾ, ਠੀਕ ਆ।
ਹੋਰ ਤਾਂ ਦਿਖਾਵਾਂ?
ਹਾਂ ਹਾਂ, ਤੋਰ ਦੇ।
ਲੋ ਦੇਖੋ ਭਾਈ।
ਲੈ ਮਿੱਤਰੋ, ਪੂਰੀ ਡਬਲ ਮੱਝ ਆ ਗਈ ਝੋਟੀ, ਪਹਿਲਣ ਸੂਣਾ ਹਜੇ ਇਹਨੇ। ਬਸ ਬਾਈ ਮੋੜ ਲਾ। ਸਤਾਈ ਤਰੀਕ ਨੂੰ ਬਾਈ ਕਹਿੰਦਾ ਦਿਨ ਪੂਰੇ ਹੋਣਗੇ। ਮੁੱਲ ਕਿੰਨਾ ਕਰਦਾ ਬਾਈ?
ਸੱਤਰ ਤੇ ਹਾਂਜੀ।
ਇੱਕ ਲੱਖ ਸੱਠ ਹਜ਼ਾਰ। ਠੀਕ। ਬਾਕੀ ਮੌਕੇ ਤੇ ਮਾਨਤਾਨ ਬਾਈ, ਬਾਕੀ ਬਾਈ ਕਹਿੰਦਾ ਮਾਨਤਾਨ ਕਰ ਦੂੰਗਾ।
ਹਾਂ, ਘੱਟ ਵੱਧ।
ਕੀ ਨਾਮ ਆ ਬਾਈ?
ਲੇਖਰਾਜ।
ਲੇਖਰਾਜ,
ਹਾਂਜੀ, ਲੇਖਰਾਜ ਅਜਰਾਵਾਂ ਫਤਿਹਾਬਾਦ, ਹਰਿਆਣੇ ਦੀ ਕੱਟੀ ਹੈ।
ਫਤਿਹਾਬਾਦ ਲੇਖਰਾਜ।
ਹਾਂ, ਅਜਰਾਵਾਂ ਖੁਰਦ, ਫਤਿਹਾਬਾਦ ਜ਼ਿਲ੍ਹਾ।
ਪਿੰਡ ਆ ਕਿ ਤੇਰਾ ਨਾਮ ਬਈ ਇਹ?
ਮੇਰਾ ਨਾਮ ਲੇਖਰਾਜ ਹੈ ਜੀ।
ਅੱਛਾ,
ਪਿੰਡ ਦਾ ਨਾਮ ਜਰਾਵਾਂ ਖੁਰਦ ਹੈ, ਜ਼ਿਲ੍ਹਾ ਡਿਸਟ੍ਰਿਕਟ ਫਤਿਹਾਬਾਦ, ਹਰਿਆਣਾ।
ਠੀਕ ਆ, ਠੀਕ ਆ,
ਚਾਰ ਦੰਦ ਕੱਟੀ ਹੈ।
ਠੀਕ ਆ ਬਾਈ। ਹੋਰ ਵੀ ਇੱਕ ਕੱਲੀ ਆ ਇਹ?
ਹਾਂ, ਮੇਰੇ ਕੋਲ ਆ ਦੂਸਰੇ ਦੀ ਉਹ ਕੱਟੀ ਹੈ।
ਉਹ ਦੂਸਰੀ ਵੀ ਤੇਰੀ ਆ?
ਹਾਂ, ਮੇਰੀ ਮੰਨ ਕੇ।
ਅੱਛਾ ਅੱਛਾ। ਇਹਦੀ ਕੀ ਡਿਟੇਲ ਆ ਗਈ?
ਆ ਜੀ ਪਹਿਲਾਂ ਸੂਈ ਹੈ, ਸੂਈ ਨੂੰ ਦਸ ਦਿਨ ਹੋ ਗਏ ਨੇ। ਦੁੱਧ ਦਸ ਲੀਟਰ ਕੱਟਾ ਹੈ ਜੀ।
ਅੱਛਾ, ਮਗਰ ਇਹਦੇ ਬਾਈ? ਅੱਛਾ,
ਮੁੱਲ ਡਿਮਾਂਡ ਇੱਕ ਲੱਖ ਵੀਹ ਹਜ਼ਾਰ ਕਰਦੇ ਹਾਂ।
ਤੇ ਦੁੱਧ ਕਿੰਨਾ ਬਾਈ?
ਦੁੱਧ ਵੀ ਦਸ ਲੀਟਰ ਤਿਆਰ ਹੈ ਜੀ।
ਤੋਰੀ ਨੂੰ ਦਸ ਲੀਟਰ ਪੂਰਾ ਤਿਆਰ ਹੈਗਾ। ਬਾਕੀ ਸਿੰਗ ਸੁੰਗ ਚੈੱਕ ਕਰ ਲਓ ਬਾਈ, ਪੂਰਾ ਐਂ ਕੁੰਡੀ ਆ, ਪੂਰੀ ਕੁੰਡੀ।
ਸਿੰਗ ਤੁਹਾਨੂੰ ਦੁਬਾਰੇ ਦਿਖਾਉਂਦੇ ਆ, ਸਿੰਗ ਹੀ ਪੂਰੇ ਘੈਂਟ ਲੱਗੇ ਹੋਏ ਨੇਗੇ। ਰੁਪਈਆ ਨਹੀਂ ਲੱਗਦਾ ਵੀ ਜੀ ਰੁਪਈਆ, ਜੇ ਕੋਈ ਕਹਿ ਦੇਣਾ ਵੀ ਰੁਪਈਆ ਕੱਢ ਦਾਂਗੇ, ਰੁਪਈਆ ਨਹੀਂ ਲੱਗਦਾ ਹੈਗਾ ਪੰਜਾਬੀ। ਇੱਕ ਤੁਹਾਨੂੰ ਅੱਜ ਝੋਟੀ ਦਿਖਾਉਣ ਲੱਗਿਆ, ਮਾਨਸਾ ਦੀ ਮੰਡੀ ਤੇ ਆਈ ਆ। ਕਿਵੇਂ ਸੂਆ ਜੀ ਇਹ?
ਇਹਨਾਂ ਨੂੰ ਪਤਾ ਬਈ।
ਕਿਹਦੀ ਆ ਬਾਈ? ਆਹ ਆਪਣੀ ਆ ਬਾਈ ਇਹ? ਕਿਵੇਂ ਸੂਏ ਬਾਈ? ਪਹਿਲਣ ਸੂਈ ਹੋਈ ਹੈਗੀ।
ਹੋਈ ਹੋਈ ਆ ਬਾਈ,
ਅੱਛਾ, ਕਿੰਨੇ ਦਿਨ ਹੋ ਗਏ ਬਾਈ?
ਇੱਕੀ ਦਿਨ ਹੋ ਗਏ ਅੱਜ ਬਾਈ।
ਅੱਜ ਇੱਕੀ ਦਿਨ ਹੋ ਗਏ। ਮਗਰ ਇਹ ਬਈ ਕੱਟਾ। ਠੀਕ ਆ। ਕਿੰਨੇ ਲੀਟਰ ਦੁੱਧ ਤਿਆਰ ਆ ਬਾਈ? ਤੇਰਾਂ ਲੀਟਰ ਦੁੱਧ ਤਿਆਰ ਆ ਗਿਆ ਮਿੱਤਰੋ। ਮੁੱਲ ਕਿੰਨਾ ਕਰਦਾ ਬਾਈ ਇਹਦਾ? ਇੱਕ ਲੱਖ ਤੀਹ ਹਜ਼ਾਰ। ਬਾਕੀ ਮੌਕੇ ਤੇ ਮਾਨਤਾਨ,
ਕਰਦਾ ਹੈ ਬਾਈ, ਕਰਦਾ ਹੈ ਜਮਾ।
ਬਾਕੀ ਬਾਈ ਕਹਿੰਦਾ ਮੌਕੇ ਤੇ ਪੂਰਾ ਫੁੱਲ ਮਾਨਤਾਨ ਕਰ ਦਾਂਗੇ। ਠੀਕ ਹੈ। ਕੀ ਨਾਮ ਆ ਬਾਈ? ਨਿਸ਼ੂ। ਕਿਹੜਾ?
ਦਲੇਲ ਵਾਲਾ।
ਦਲੇਲ ਵਾਲਾ। ਠੀਕ ਆ। ਇੱਕ ਤੁਹਾਨੂੰ ਹੋਰ ਦਿਖਾਉਣ ਲੱਗਿਆ ਝੋਟੀ ਪੂਰੀ ਸਿਰਾ, ਤੇ ਬਾਈਆਂ ਤੋਂ ਆਪਾਂ ਡਿਟੇਲ ਪੁੱਛਦੇ ਆ ਇਹਦੀ। ਇਹ ਬਾਈ ਕਿਵੇਂ ਸੂਏ ਹੈਗੀ?
ਤੇ ਦੂਜਾ ਸੂਆ ਬਾਈ,
ਦੂਜਾ ਸੂਆ। ਮਗਰ ਇਹਦੇ ਬਾਈ?
ਮਗਰ ਕੱਟੀ ਹੈ।
ਮਗਰ ਕੱਟੀ। ਅੱਛਾ, ਕਿੰਨੇ ਲੀਟਰ ਦੁੱਧ ਤਿਆਰ ਆ ਬਾਈ?
ਇਸ ਲਈ ਬਾਰਾਂ ਕਿਲੋ ਬੋਲੀ ਹੈ ਬਾਈ।
ਬਾਰਾਂ ਕਿਲੋ। ਕਿੰਨੇ ਦਿਨ ਹੋ ਗਏ ਸੂਈ ਨੂੰ? ਚਾਰ ਦਿਨਾਂ ਦੀ ਸੂਈ ਆ, ਬਾਰਾਂ ਕਿਲੋ ਹੋਲੀ ਆ। ਤੇ ਮੁੱਲ ਕਿੰਨਾ ਕਰਦਾ ਬਾਈ? ਇੱਕ ਲੱਖ ਪੈਂਤੀ ਹਜ਼ਾਰ ਬਾਈ ਕਹਿੰਦਾ ਮਾਨ ਤਾਂ ਕਰ ਦਾਂਗੇ ਬਾਕੀ। ਠੀਕ ਆ। ਤੇ ਮਿੱਤਰੋ ਮਾਨਸਾ ਮੰਡੀ ਤੇ ਖੜੇ ਆਂਗੇ, ਤੁਹਾਨੂੰ ਦਿਖਾਉਣ ਲੱਗੇ ਇੱਕ ਝੋਟੀ ਤੇ ਪੁੱਛਦੇ ਆ ਸਾਰੀ ਡਿਟੇਲ ਆਪਾਂ। ਤੇ ਬਾਈ ਹੈ ਕੋਈ ਨਾ ਕੋਈ ਨਾ ਪੁੱਛ ਲੈ ਰੇਟ ਦਾ। ਕਿਵੇਂ ਸੂਏ ਬਾਈ ਇਹ?
ਦੂਜੇ।
ਆਹ ਦੂਜੇ ਆ। ਸੂਈ ਹੋਈ ਆ। ਕੈ ਦਿਨ ਹੋ ਗਏ
ਪੰਜਵਾਂ ਛੇਵਾਂ ਦਿਨ ਬਾਈ, ਪੰਜਵਾਂ ਛੇਵਾਂ ਦਿਨ।
ਹੈ? ਪੰਜਵਾਂ ਛੇਵਾਂ ਦਿਨ ਹੈਗਾ। ਤੇ ਦੁੱਧ ਕਿੰਨਾ ਦਿੱਤਾ ਬਾਈ?
ਦੁੱਧ ਨੇ ਬਾਈ ਹੁਣ ਚੌਦਾਂ ਕਿਲੋ, ਹੁਣ ਬਾਰਾਂ ਕਿਲੋ ਤਿਆਰ ਆ।
ਚੌਦਾਂ ਕਿਲੋ ਦਿੱਤਾ ਗਾ।
ਹਾਂ,
ਠੀਕ ਆ। ਮਗਰ ਕੱਟਾ ਕੀ ਕੱਟੀ?
ਕੱਟੀ ਬਾਈ।
ਮਗਰ ਇਹਦੇ ਕੱਟਾ ਗਾ ਬਾਈ। ਠੀਕ ਆ। ਕਿੰਨਾ ਮੁੱਲ ਕਰਦਾ ਬਾਈ?
ਮੁੱਲ ਇਹਦਾ ਇੱਕ ਜੀ ਬਾਈ।
ਇੱਕ ਲੱਖ ਤੀਹ ਹਜ਼ਾਰ। ਚਵਾਈ ਚਬੂਈ ਦੀ ਕਿਵੇਂ ਬਾਈ ਪੂਰੀ?
ਜਮਾ ਗੰਨੀ।
ਠੀਕ, ਬਾਕੀ ਮੌਕੇ ਦੇ ਮਾਨਤਾਨ ਠੀਕ ਹੈ।
ਕਰ ਦਿਆਂਗੇ ਜੀ।
ਕੀ ਨਾਮ ਆ?
ਨਾਮ ਆਪਣਾ ਗੁਰਪ੍ਰੀਤ ਬਾਈ।
ਨਾਮ ਗੁਰਪ੍ਰੀਤ, ਠੀਕ ਆ। ਪਿੰਡ?
ਰਾਜੋ ਕੇ।
ਤਾਜੋ ਕੀ। ਇੱਕ ਨਾ ਆ ਗਈ ਆ।
ਆ ਦੋ ਬਾਈ, ਇੱਕ ਗਾ।
ਠੀਕ ਆ। ਇਹਦੀ ਕੀ ਡਿਟੇਲ ਆ ਬਾਈ?
ਇਹ ਵੀ ਦੂਜਾ ਸੂਆ ਸੂਆ ਬਾਈ, ਮਗਰ ਇਹਦੇ ਜਰਸੀ ਬੱਸੀ ਆ ਪੂਰੀ ਟੌਪ ਦੀ।
ਅੱਛਾ।
ਹਾਂ, ਅੱਜ ਇਹਨੂੰ ਦੂਜਾ ਦਿਨ ਹੀ ਆ ਸੂਈ ਨੂੰ।
ਸੂਈ ਨੂੰ ਦੂਜਾ ਦਿਨ ਆ।
ਹਾਂ, ਅਠਾਰਾਂ ਉੱਨੀ ਲੀਟਰ ਦੁੱਧ ਖੁੱਲਾ ਦੇਊਗੀ। ਇੰਨਾ ਹੀ ਆਪਾਂ ਕਹਿੰਦੇ ਆ, ਇੰਨਾ ਹੀ ਦੇਊਗੀ।
ਠੀਕ ਆ, ਠੀਕ ਆ। ਠੀਕ ਆ, ਗਾਰੰਟੀ ਆਪਣੀ।
ਉਹਦੀ ਜ਼ਿੰਮੇਵਾਰੀ।
ਠੀਕ ਆ। ਇਹਦਾ ਮੁੱਲ ਬਾਈ?
ਇਹਦਾ ਮੁੱਲ ਦੇਣ ਲੈਣ ਪੈਂਹਠ ਹਜ਼ਾਰ ਰੁਪਏ ਬਾਈ।
ਪੈਂਹਠ ਹਜ਼ਾਰ ਰੁਪਇਆ, ਠੀਕ ਆ। ਸਤਿ ਸ਼੍ਰੀ ਅਕਾਲ ਬਾਈ। ਕਿੰਨੇ ਮਹੀਨੇ ਦਾ ਬਾਈ ਇਹ?
ਤੇਰਾਂ ਮਹੀਨੇ ਦਾ ਬਾਈ, ਤੇਰਾਂ ਮਹੀਨਿਆਂ ਦਾ।
ਹੈਂ, ਤੇਰਾਂ ਮਹੀਨਿਆਂ ਦਾ ਹੈਗਾ।
ਤੇਰਾਂ
ਬਾਕੀ ਟੈਸਟ ਟੂਸਟਿੰਗ ਵਾਲ ਪੂਰੇ ਓਕੇ ਨੇਗੇ। ਕਿਹੜੇ ਟੀਕੇ ਦਾ ਇਹ ਪਤਾ ਕੁਛ?
ਇਹ ਸੀਮਣ ਦਾ ਨਹੀਂ ਪਤਾ ਬਾਈ।
ਸੀਮਨ ਦਾ ਨਹੀਂ ਪਤਾ ਹੈਗਾ। ਕੀ ਮੁੱਲ ਕਰਦਾਗਾ?
ਇਹਦਾ ਮੁੱਲ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ। ਦੋਨੇ ਅੱਖਾਂ ਹੀ ਆ ਹੁਣ?
ਉਹਨੇ ਅੱਖਾਂ
ਠੀਕ ਆ, ਪੰਤਾਲੀ ਹਜ਼ਾਰ ਰੁਪਿਆ, ਠੀਕ। ਮਾਂ ਦਾ ਦੁੱਧ
ਮਾਂ ਦਾ ਦੁੱਧ ਅਠਾਰਾਂ ਕਿਲੋ ਦਾ ਰਿਕਾਰਡ ਆ।
ਅਠਾਰਾਂ ਕਿਲੋ ਦਾ।